ਚਾਹ ਪੀਈਏ ਯਾਰ। ਦੁੱਧ ਤੇ ਹੈ ਹੀ ਨਹੀਂ ਤੇ ਦੁੱਧ ਦਾ ਖਰਚਾ ਬੜਾ ਆ ਗਿਆ ਰੋਜ਼ ਦਾ ਇਹਦੇ ਨਾਲ। ਲੈਨੇ ਗਾਈਂ ਜਾਂ ਲੈਨੇ ਮੱਝ ਮੁੱਝ। ਸੁੱਚੇ ਨੂੰ ਫੋਨ ਕਰਦਾ ਵਾਂ, ਵਪਾਰੀ ਆ ਬਾਬਾ ਸੁੱਚਾ।
ਪਾਪਾ, ਪਾਪਾ, ਮੈਂ ਕੁਲਫੀ ਖਾਣੀ ਆ।
ਖਵਾਵਾਂ ਤੈਨੂੰ ਕੁਲਫੀ? ਇਹ 2 ਸਾਲ ਹੋ ਗਏ ਆ, ਹਾਲੇ ਤੱਕ ਮੈਂ ਕੋਈ ਮੱਝ ਨਹੀਂ ਵੇਚੀ ਤੇ ਤੈਨੂੰ ਕੁਲਫੀ ਦੀ ਪਈ ਆ।
ਮੈਂ ਖਾਣੀ, ਖਾਣੀ।
ਛਿੱਤਰ ਬੜੇ ਪੈਣੇ, ਖਾਣੀ ਕੁਲਫੀ। ਮੱਝ ਵੇਚਾਂਗੇ ਫੇਰ ਭਾਵੇਂ ਜੋ ਮਰਜ਼ੀ ਖਾ ਲਈਂ, ਠੀਕ ਆ? ਪਹਿਲਾਂ ਮੱਝ ਕੋਈ ਵੇਖ ਲੈਣ ਦੇ ਸਾਨੂੰ। ਗਰਮੀ ਬੜੀ ਆ, ਏਦਾਂ ਕਰ ਪੁੱਤ, ਸਾਹ ਲੈ ਲਈਏ 2 ਮਿੰਟ ਇੱਥੇ, ਠੀਕ ਆ? ਫੇਰ ਆਪਾਂ ਜਾਂਦੇ ਆਂ ਗਾੜੀ। ਸ਼ਾਇਦ ਕੋਈ ਨਾ ਕੋਈ ਮੱਝ ਲੱਭ ਹੀ ਜਾਵੇ, ਕਿਸੇ ਦਾ ਫੋਨ ਫਾਨ ਹੀ ਆ ਜੇ ਕਿ ਨਹੀਂ। 2 ਮਿੰਟ ਸਾਹ ਲੈ ਲਾ ਇੱਥੇ। ਇੱਕ ਤਾਂ ਸਾਈਕਲ ਵੀ, ਇੱਕ ਅੱਧੀ ਆਪਾਂ ਮੱਝ ਵੇਚਤੀ ਤੇ ਆਪਾਂ ਮੋਟਰਸਾਈਕਲ ਲੈ ਲੈਣਾ, ਠੀਕ ਆ? ਆਪਾਂ ਸਾਈਕਲ ਨੂੰ ਵੇਚ ਦੇਣਾ ਫਿਰ। ਲੈ ਓ ਪੁੱਤ, ਆ ਗਿਆ ਕਿਸੇ ਦਾ ਫੋਨ। ਮੇਰਾ ਡੰਗਰ ਜਾਂ ਲੈਣ ਵਾਲੇ ਦਾ ਹੋਵੇ ਤੇ ਜਾਂ ਡੰਗਰਾਂ ਦੇਣ ਵਾਲੇ ਦਾ ਹੋਵੇ। ਬਾਬੇ ਨੇ ਸੁਣ ਲਈ ਜਾਪਦੀ ਆਪਣੀ। ਇਹ ਗੱਲ ਭਲਾ ਕੀ ਆਂਹਦਾ। ਹੈਲੋ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸੁੱਚਾ ਜੀ ਬੋਲਦਾ?
ਹਾਂਜੀ, ਹਾਂਜੀ, ਸੁੱਚਾ ਬੋਲਦਾ, ਡੰਗਰ ਵਾਲਾ ਵਪਾਰੀ।
ਕੀ ਹਾਲ ਵੀਰ ਜੀ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਵੀਰ ਜੀ, 10 ਲੀਟਰ ਵਾਲੀ ਮਹੀਂ ਜਾਂ ਗਾਈ ਚਾਹੀਦੀ ਜੀ ਸਾਨੂੰ।
ਕੋਈ ਗੱਲ ਨਹੀਂ ਜੀ, ਦਵਾ ਦਾਂਗੇ, 10 ਲੀਟਰ ਵਾਲੀ ਦਵਾ ਦਾਂਗੇ, 20 ਲੀਟਰ ਵਾਲੀ ਦਵਾ ਦਈਏ, ਗੱਲ ਕਰੋ ਤੁਸੀਂ।
ਹਾਂਜੀ, ਕੋਈ ਨਹੀਂ, ਵਧੀਆ ਜਿਹੀ ਵੇਖ ਦਿਓ।
ਕੋਈ ਗੱਲ ਨਹੀਂ, ਤੁਹਾਨੂੰ ਵਧੀਆ ਮੱਝ ਦਵਾਵਾਂਗੇ। ਏਦਾਂ ਕਰੋ, ਅੱਜ ਤੇ ਸਾਡੇ ਕੋਲ ਟਾਈਮ ਨਹੀਂ ਹੈਗਾ, ਅਸੀਂ ਤੁਹਾਡੇ ਕੋਲ ਕੱਲ੍ਹ ਆਵਾਂਗੇ। ਤੁਸੀਂ ਬੋਲਦੇ ਕਿੱਥੋਂ ਜੀ?
ਵੀਰ ਜੀ, ਮੈਂ ਬੋਲਦਾ ਘੋੜਿਆਂ ਦੇ ਡੇਰੇ ਤੋਂ।
ਅੱਛਾ, ਘੋੜਿਆਂ ਦੇ ਡੇਰੇ ਤੋਂ।
ਹਾਂਜੀ।
ਤੇ ਪਿੰਡ ਕਿਹੜਾ ਜੀ ਆਪਣਾ?
ਬਾਲ ਕਲਾਂ।
ਠੀਕ ਹੈ, ਅੱਛਾ, ਅੱਛਾ, ਬਾਲ ਕਲਾਂ, ਉਹ ਜਿੱਥੇ ਗਿੱਲ ਫਾਰਮ ਦੇ ਲਾਗੇ ਮਗਰਲੇ ਬੰਨੇ ਜੀ?
ਹਾਂਜੀ, ਹਾਂਜੀ, ਗਿੱਲ ਫਾਰਮ ਦੇ ਮਗਰਲੇ ਬੰਨੇ।
ਕੋਈ ਨਹੀਂ, ਹੁਕਮ ਕਰੋ ਜੀ, ਆਪਾਂ ਆ ਜਾਵਾਂਗੇ, ਟੈਨਸ਼ਨ ਕਿਉਂ ਲੈਂਦੇ ਤੁਸੀਂ?
ਚਲੋ ਠੀਕ ਹੈ, ਕੋਈ ਨਹੀਂ।
ਹਾਂਜੀ, ਹਾਂਜੀ, ਹਾਂਜੀ।
ਓਕੇ।
Okay, okay.
Okay, okay.
ਲੈ ਓ ਪੁੱਤਰਾ, ਤੇਰੀ ਜੀਣ ਬਣ ਗਈ ਓ। ਹੁਣ ਤੂੰ ਕੁਲਫੀ ਖਾਣੀ ਹੈ ਤੇ ਭਾਵੇਂ ਕੁਲਫਾ ਖਾਈਂ ਤੇ ਭਾਵੇਂ ਨਿਊਡਲ ਖਾਈਂ। ਹੈਂ? ਖੁਸ਼ ਆਂ ਕਿ ਨਹੀਂ, ਹੁਣ ਦੱਸ ਦੇ।
ਖੁਸ਼ ਆਂ।
ਪੂਰਾ?
ਪੂਰਾ।
ਚੱਲ ਚੱਲੀਏ ਫਿਰ। ਬਹਿ, ਬਹਿ, ਇੱਥੇ ਆ, ਛੇਤੀ ਆ, ਅੱਗੇ ਬਹਿ। ਆ ਜਾ, ਆ ਜਾ।
ਹੈਗਾ ਸਾਲਾ ਠੱਗ ਜਿਹਾ ਈ ਉਹ। ਕੀ ਪਤਾ ਮੇਰੇ ਕਿਤੇ ਪੈਸੇ ਨਾ ਮਾਰ ਲੇ। ਚੱਲ ਕੋਈ ਨਹੀਂ, ਆਪਾਂ ਡੰਗਰ ਚੋ ਕੇ ਲੈਣਾ ਵਾ।
ਸਾਈਕਲ ਆਪਣੇ ਦਾ ਕੰਮ ਹੋਣ ਵਾਲਾ, ਖੜ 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 ਕਰਦਾ, ਖੜ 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 ਖੜ। ਹਾਂ, ਲੈ ਓ ਪੁੱਤ, ਮੈਨੂੰ ਤਾਂ ਆਹੀ ਘਰ ਲੱਗਦਾ ਈ ਜਾਪਦਾ ਉਹਦਾ। ਚੱਲ ਬੂਹਾ ਖੜਕਾ ਕੇ ਪੁੱਛ ਲੈਨੇ ਆਂ। ਉੱਤਰ, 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 ਉੱਤਰ। ਪੁੱਤ, ਲਾ ਦਿੱਤਾ ਲੌਕ ਆ, ਭਲਾ ਪੁੱਛੀਏ, ਆਵਾਜ਼ ਦਈਏ ਇਹਨੂੰ।
ਕੌਣ ਆ?
ਬਿੱਲੀ ਦਾ ਘਰ ਇਹੀ ਹੈ ਜੀ?
ਕੌਣ ਹੈ ਵੀਰੇ?
ਭਾਜੀ, ਮੈਂ ਸੁੱਚਾ ਵਪਾਰੀ ਆਂ, ਡੰਗਰ ਵਾਲਾ।
ਆ ਜਾ, ਆ ਜਾ ਵੀਰ ਜੀ। ਬਹਿ ਜਾ।
ਆ ਜਾ ਪੁੱਤ, ਪੱਖਾ ਪੁੱਖਾ ਚਲਾ ਦੇ ਯਾਰ, ਗਰਮੀ ਕਿੰਨੀ ਆ ਬਾਹਰ।
ਪੱਖਾ।
ਵਧੀਆ ਆਉਂਦੀ ਆ?
ਹਾਂਜੀ।
ਪੱਖਾ ਚਲਾ ਫਿਰ।
ਠੀਕ ਹੈ।
ਹਾਂਜੀ ਭਾਜੀ, ਦੱਸੋ ਫਿਰ ਕਿੱਦਾਂ ਦਾ ਡੰਗਰ ਲੈਣਾ ਜੀ, ਕਿੱਦਾਂ ਦਾ ਡੰਗਰ ਲੈਣਾ ਜੀ?
ਵੇਖ ਲਓ ਕੋਈ 10 ਲੀਟਰ ਵਾਲੀ ਵਧੀਆ।
10 ਲੀਟਰ ਵਾਲੀ ਫਿਰ ਗਾਈ ਇੱਕ ਹੈਗੀ ਹੈ 10 ਲੀਟਰ ਵਾਲੀ।
ਹਾਂਜੀ।
ਤੇ ਉਹ ਮੇਰਾ ਨਾਂ ਗਾੜੀ ਆ, ਤੁਹਾਡੇ ਤੋਂ ਗਾੜੀ ਆਂਵਲੇ ਦਾ ਡੇਰਾ ਜਿਹੜਾ।
ਹਾਂਜੀ।
ਤੇ ਉੱਥੇ ਹੈਗੀ ਹੈ ਗਾਈ, ਤੁਹਾਡੇ ਲਾਗੇ ਹੀ ਆ। ਚਲੋ ਤੁਹਾਨੂੰ ਵਿਖਾ ਲਿਆਉਂਦੇ ਆਂ, ਭਾਵੇਂ ਇੱਥੋਂ ਤੁਰ ਕੇ ਚੱਲ ਜਾਈਏ ਭਾਵੇਂ। ਆ ਦੋ ਪੈਰ ਹੈਗੇ ਆ ਇੱਥੋਂ।
ਚਲੋ ਫਿਰ ਚੱਲੀਏ।
ਹਾਂਜੀ।
ਚਲੋ।
ਚਲੋ ਉੱਠੋ।
ਚਲੋ, ਚਲੋ।
ਤੇ ਏਦਾਂ ਕਰੋ, ਪੈਸੇ ਪੂਸੇ ਥੋੜੇ ਰੱਖ ਲਿਓ, ਜੇਬ 'ਚ ਹੈਗੇ ਨਾ?
ਹਾਂਜੀ, ਕੋਈ ਨਹੀਂ, ਚਲੋ।
ਆਹੋ, ਅਗਲਿਆਂ ਨੂੰ ਕੈਸ਼ ਮੌਕੇ ਤੇ ਦੇ ਦਾਂਗੇ, ਠੀਕ ਹੈ ਜੀ?
ਚਲ ਆ ਜਾ, ਇੱਥੇ ਲਾਗੇ ਹੀ ਇੱਧਰ।
ਆਹੋ, ਲਾਗੇ ਹੀ ਡੇਰਾ ਉਹਨਾਂ ਦਾ ਹੋਵੇ। ਤੇ ਆਹ ਸਾਈਕਲ ਲੱਗਾ ਆਪਣਾ। ਚਾਚਾ,
ਕੋਈ ਨਹੀਂ ਆਇਆ, ਨਹੀਂ। ਆ ਜਾਓ, ਨਹੀਂ ਕੱਟਦਾ ਕੋਈ, ਆ ਜਾਓ ਵੀਰ ਜੀ, ਆ ਜਾਓ।
ਸਾਈਕਲ ਆਪਣੇ ਕੋਲ ਹੈ ਵੀ ਉਦਾਂ ਦਾ, ਕਿਸ਼ਤਾਂ ਵਾਲਾ ਸਾਈਕਲ ਆ।
ਕੋਈ ਨਹੀਂ, ਆਪਣਾ ਘਰ ਸਾਹਮਣੇ ਹੀ ਹੈ।
ਤੈਨੂੰ ਪਤਾ ਨਾ ਅੱਜ ਕੱਲ ਸਮੈਕੀਆਂ ਦਾ, ਚੋਰਾਂ ਦਾ ਬੜਾ ਜ਼ਮਾਨਾ ਚੱਲਣ ਡਿਆ ਆ ਤੇ ਕੋਈ ਚੀਜ਼ ਨਹੀਂ ਛੱਡਦੇ। ਸਾਡੇ ਨਾਲ ਦੇ ਪਿੰਡ ਨਾ 10 ਮੱਝਾਂ ਖੋਲ੍ਹ ਕੇ ਲੈ ਗਏ ਰਾਤੋਂ ਰਾਤ। ਬੜੇ
ਟੌਪ ਇੱਥੇ ਸਾਡੇ ਨਹੀਂ ਕੋਈ ਖੜਦਾ ਸਾਈਕਲ ਜਲਦੀ ਕਿਤੇ।
ਐਡੇ ਟੌਪ ਦੀਆਂ ਮੱਝਾਂ ਇਹਨਾਂ ਜੱਟਾਂ ਦੀਆਂ, ਵਿਚਾਰਿਆਂ ਦਾ ਰੋ ਰੋ ਕੇ ਕਮਲਾ ਹਾਲ ਹੋ ਗਿਆ ਇੱਥੇ।
ਸਾਡੇ ਕੋਈ ਸਾਈਕਲ ਖੜਦਾ ਨਹੀਂ ਇੱਥੇ ਤੇ ਆਪਣੇ ਸਾਰੇ ਸਾਡੇ ਹੀ ਘਰ ਆ ਤੇ ਚਲੋ ਕੋਈ ਨਹੀਂ।
ਆਹ ਸਾਹਮਣੇ ਹੀ ਡੇਰਾ ਬਸ ਉਹਨਾਂ ਦਾ।
ਭਰਾ ਮੇਰਾ ਈ, ਮੇਰਾ ਈ ਓ। ਭਰਾ ਮੇਰਾ ਈ, ਭਰਾ ਮੇਰਾ ਈ। ਮੈਂ ਮੁੱਕੀ ਮਾਰ। ਮਾਰ ਤੂੰ ਮੁੱਕੀ ਮਾਰ। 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 ਤੂੰ ਕੀ ਕਰਨਾ? ਤੂੰ ਜਾ ਤੇਰੀ ਮੇਰਾ ਭਾਟਾ ਤੂੰ ਮੇਰਾ ਮੇਰਾ ਹੀ ਨਾ। ਓ ਜਾ, ਤੂੰ ਜਾ, ਮੇਰਾ ਈ ਜਾ।
ਜੋ ਤੂੰ ਗੱਲ ਮੈਂ ਕਹਿ।
ਓਏ, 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 ਕਾਹਤੋਂ ਲੜਨ ਡਏ ਜੇ?
ਹਾਂ, ਮੇਰਾ ਭਾਂਡਾ ਇਹਨੇ ਲੈ ਲਿਆ ਕਰਾਇਆ।
ਕਾਹਤੋਂ ਲੜਨ ਡਏ ਜੇ?
ਮੇਰਾ ਹੀ।
ਉਹ ਤੁਹਾਡਾ ਬੁੱਢਾ ਕਿੱਥੇ ਆ?
ਉਹ ਅੰਦਰ ਪੀ ਕੇ ਸੁੱਤਾ।
ਕਿੱਥੇ ਸੁੱਤਾ?
ਉਹ ਅੰਦਰ ਡਿੱਗਿਆ ਹੋਣਾ ਕਿਤੇ।
ਸ਼ਰਾਬ ਪੀਤੀ ਉਹਨੇ?
ਪਤਾ ਨਹੀਂ, ਜਾ ਵੇਖ ਆ ਜਾ ਕੇ ਤੂੰ।
ਜੇ ਹੁਣ ਲੜੇ ਨਾ, ਛਿੱਤਰ ਬੜਾ ਫੇਰਨਾ ਏ ਤੁਹਾਨੂੰ।
ਠੀਕ ਆ।
ਰਮਾਨ ਨਾਲ ਖੇਡੋ ਬੰਦੇ ਦਾ, ਮੇਰੇ ਮੁੰਡੇ ਨੂੰ ਖਿਡਾਓ ਨਾਲ ਆਪਣੇ।
ਚੱਲ ਤੂੰ ਵੀ ਖੇਡ
ਲੜਿਓ ਨਾ ਇਹਨਾਂ।
ਹਾਂ, ਮੇਰਾ ਹੀ। ਹਾਂ, ਮੇਰਾ ਹੀ ਆ। ਚਲੋ। ਮੇਰਾ।
ਆ ਤੇ ਰੱਜ ਕੇ ਸੁੱਤਾ ਉਹਦੇ।
ਇਹਦੇ ਕੋਲ ਹੋਣੀ ਗਾਈ ਸਾਨੂੰ।
ਆਹੋ, ਗਾਈ ਦੀ ਇਹਦੇ ਕੋਈ ਆ, ਆਪਾਂ ਗਾਈ ਲੈਣੀ, ਇਹਨੂੰ ਕੀ ਕਹਿਣਾ। ਅੰਕੂ ਭਾ। ਹਾਂ। ਗਾਈ ਦੀ ਦੱਸ ਪਈ ਤੁਹਾਡੇ ਕੋਲ, ਵੇਚਦੇ ਜੇ?
ਉਹ ਬੱਝੀ ਬਾਹਰ ਜਾ ਵੇਖ ਲੋ ਜਾ ਕੇ, ਬੱਝੀ ਚ ਜਾ ਵੇਖ ਲੋ।
ਤੇ ਤੂੰ ਨਹੀਂ ਉੱਠ ਕੇ ਵਿਖਾ ਸਕਦਾ ਉਹਨੂੰ?
ਆ ਵੇਖ ਗਿਆ।
ਇਹਦਾ ਤੇ ਕੰਮ ਹੋਇਆ ਯਾਰ।
ਪੀਤੀ ਹੋਵੇ ਇਹਨੇ ਸ਼ਰਾਬ ਸਾਰੀ।
ਸ਼ਰਾਬ ਤੇ ਪੀਤੀ, ਚਲੋ ਆਪਾਂ ਗਾਈ ਵੇਖੀਏ, ਆਪਾਂ ਇਹਨੂੰ ਕੀ ਕਹਿਣਾ ਆ। ਆ ਜਾ। ਪਿਆਰ ਨਾਲ ਖੇਡਿਓ, ਲੜਿਓ ਨਾ, ਠੀਕ ਹੈ ਨਾ?
ਵੱਜ ਗਈ। ਓ ਯਾਰ, ਮੇਰਾ ਬਣਾਉਣਾ ਖਰਾਬ ਬਣਾ ਬਣਾ।
ਆ ਆ ਗਾਈ। ਆ ਵੇਖੋ। ਇਹ ਗਾਈ ਦੀਆਂ ਇਹਨਾਂ ਖੂਬੀਆਂ ਤੇ ਬਥੇਰੀਆਂ ਦੱਸੀਆਂ ਸੀ ਤੇ ਹੁਣ ਠੀਕ ਆ, ਥਣ ਵੀ ਠੀਕ ਆ। 10 ਕਿਲੋ ਦੁੱਧ ਵਾਲੀ ਹੈਗੀ ਆ ਭਾਜੀ।
ਇਹ 3 ਕਿਲੋ ਦੁੱਧ ਨਹੀਂ ਦੇਣਾ ਇਹਨੇ, 10 ਕਿਲੋ ਦੀ ਗੱਲ ਕਰਨੀ ਆ।
ਨਹੀਂ ਨਹੀਂ ਭਾਜੀ, ਗਰੰਟੀ, ਮੈਂ ਆਪਣੀ ਗਰੰਟੀ ਚੁੱਕਣ ਡਿਆ। 10 ਕਿਲੋ ਦੁੱਧ ਨਾ ਦਊਗੀ, ਤੁਸੀਂ ਮੇਰੇ ਘਰ ਬੰਨ੍ਹ ਜਿਓ ਆ ਕੇ।
ਉਹਦੇ ਨਾਲ ਕਰੋ ਗੱਲ।
ਕੋਈ ਨਹੀਂ, ਉਹਨਾਂ ਕਰ ਲੈਨੇ, ਪੈਸਿਆਂ ਦੀ ਗੱਲ ਕਰ ਲੈਨੇ। ਤੁਸੀਂ ਦੱਸੋ, ਤੁਹਾਡੇ ਪਸੰਦ ਆ?
ਹਾਂ, ਪਸੰਦ ਆ।
ਚਲੋ ਠੀਕ ਹੈ, ਏਦਾਂ ਕਰੋ, ਤੁਸੀਂ ਬਾਹਰ ਖਲੋ ਤੇ ਮੈਂ ਪੈਸਿਆਂ ਦੀ ਗੱਲ ਕਰਕੇ ਉਹਦੇ ਨਾਲ ਆਉਣਾ, ਠੀਕ ਹੈ? ਏਦਾਂ ਕਰ ਭਾ, ਤੂੰ ਇੱਥੇ ਬਹਿ ਤੇ ਮੈਂ ਅੰਦਰ ਪੈਸਿਆਂ ਦੀ ਗੱਲ ਕਰ ਆਵਾਂ, ਨਾਲੇ ਉਹਨੂੰ ਸਾਈ ਫੜਾ ਦਈਏ।
ਚੱਲ ਜਾ।
ਠੀਕ ਹੈ ਨਾ?
ਮੈਂ ਬਹਿਨਾ ਇੱਥੇ ਕੋਈ।
ਤੇ ਮੈਂ ਅੰਦਰ ਜਾ ਕੇ ਪੈਸਿਆਂ ਦੀ ਗੱਲ ਕਰ ਲੈਣਾ, ਠੀਕ ਹੈ? ਅੰਕੂ ਭਾ, ਉੱਠ ਤਾਂ ਉੱਠ।
ਓਏ ਕੌਣ ਆ?
ਉੱਠ, ਉੱਠ, ਸ਼ਰਾਬ ਥੋੜ੍ਹੀ ਪੀਆ ਕਰ।
ਹਾਂ।
ਥੋੜ੍ਹੀ ਸ਼ਰਾਬ ਪੀਆ ਕਰ ਮੇਰਾ ਭਰਾ। ਅੱਛਾ, ਹੁਣ ਤੂੰ ਮੈਨੂੰ ਗੱਲ ਦੱਸ ਵੀ ਕਿੰਨੇ ਤੇ ਗਾਈ ਛੱਡਣੀ ਆ?
40,000 ਰੁਪਈਆ ਦੇ ਦੇ ਗਾਈ ਦਾ।
ਨਹੀਂ, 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 40,000 ਜ਼ਿਆਦਾ ਆ। ਉਹਦੇ ਥਣ ਵੀ ਬੜੇ ਛੋਟੇ ਆ ਤੇ ਉਹਦਾ ਗਿੱਟਾ ਵੀ ਇੱਕ ਵਿੰਗਾ ਥੋੜ੍ਹਾ ਜਿਹਾ ਸਾਈਡ ਤੋਂ, ਤੇ ਬਾਕੀ ਨਹੀਂ, 40,000 ਜ਼ਿਆਦਾ ਆ। ਉਹ ਗਾੜੀ ਵੀ ਬੰਦਾ ਮਾਤੜੀ ਆਪਾਂ ਜਿਹਨਾਂ ਨੂੰ ਦਵਾਉਣੀ ਆ। ਨਾ, ਏਦਾਂ ਕਰਦੇ, ਨਾ ਤੇਰੀ ਨਾ ਮੇਰੀ, ਰੁਪਈਆ ਤੈਨੂੰ ਦਵਾਂਗੇ 27,000 ਤੇ ਨਾਲ ਦੋ ਬੋਤਲਾਂ ਸ਼ਰਾਬ ਦੀਆਂ ਦੇ ਦਾਂਗੇ।
ਚੱਲ ਤੂੰ ਆਪਣਾ ਬੰਦਾ, ਤੂੰ 28,000 ਦੇ ਦੇ, ਨਾਲ ਸ਼ਰਾਬ ਦੀਆਂ ਦੋ ਬੋਤਲਾਂ ਤੈਨੂੰ ਦੇ ਦਿੰਦੇ ਆਂ।
ਮਨਜ਼ੂਰ ਹੈ? ਪੱਕਾ ਨਾ?
ਪੱਕੀ ਗੱਲ।
ਚੱਲ ਠੀਕ ਹੈ, ਮੈਂ ਨਾ ਉਹ ਗੱਲ ਕਰਕੇ ਆਇਆ।
ਸਾਈ ਦੇ ਆ।
ਹਾਂ? ਸਾਈ ਮੈਂ ਦੇ ਕੇ ਜਾਣਾ, ਪਹਿਲਾਂ ਗੱਲ ਕਰ ਆਵਾਂ ਉਹਦੇ ਨਾਲ। ਹਾਂ। ਠੀਕ ਹੈ, ਜਿਹਨੇ ਗਾਈ ਲੈਣੀ ਆ। ਤੂੰ ਕੋਈ ਗੱਲ ਨਹੀਂ, ਲੰਮੇ ਪੈ, ਤੈਨੂੰ ਸ਼ਰਾਬ ਦੀ ਬੋਤਲ ਮੈਂ ਹੋਰ ਲਿਆ ਦਿੰਦਾ ਇੱਕ। ਪੈ, ਪੈ, ਸੌਂ ਜਾ ਤੂੰ, ਸੌਂ ਜਾ। ਹੁਣ ਤੱਕ ਨੂੰ ਤੇਰੀ ਲੱਥ ਜਾਣੀ ਆ।
ਚੱਲ ਓ ਸੁੱਚੇ ਵਪਾਰੀਆ, ਤੇਰੀ ਤੇ ਗੱਲ ਬਣ ਗਈ ਓ। ਠੀਕ ਆ, ਚੱਲ ਨਾਲੇ ਮੋਟਰਸਾਈਕਲ ਦੀ ਸਾਈ ਦੇ ਦੇਣੀ ਇੱਧਰ ਜਾ ਕੇ, ਆਪਾਂ ਉਹਨੂੰ ਰੇਟ ਵੱਧ ਹੀ ਦੱਸਣਾ, ਉਹ ਵੀ ਸ਼ਦਾਈ ਜਿਹਾ ਹੀ ਹੈਗਾ ਆ, ਉਹਨੂੰ ਕਿਹੜਾ ਪਤਾ ਲੱਗਣਾ ਗਾ।
ਤੂੰ ਪਹਿਲਾਂ ਰੱਖ।
ਓਏ ਓਏ, ਚੁੱਪ ਕਰੋ, ਲੜੋ ਨਾ, ਲੜੋ ਨਾ, ਹੌਲੀ ਖੇਡੋ। ਲੈ ਵੀ ਭਾ, ਆਪਣੀ ਗੱਲ ਪੱਕੀ ਹੋ ਗਈ 75,000 ਦੇ ਵਿੱਚ।
ਰੇਟ ਜ਼ਿਆਦਾ ਨਹੀਂ ਯਾਰ?
ਉਹ ਨਹੀਂ ਨਹੀਂ ਗੁਰੂਆ, ਗਾਈਂ ਵੇਖ, ਪਹਿਲੇ ਸੂਵੇ ਦਾ 10 ਲੀਟਰ ਦੁੱਧ ਸੀ ਤੇ ਹੁਣ ਇਹ 14 ਲੀਟਰ ਕੱਢਣ ਦੀ ਦੂਜੇ ਸੂਵੇ ਆ। ਇਹ ਦੁੱਧ ਭਾਵੇਂ ਤੂੰ ਪੀ, ਭਾਵੇਂ ਉਹਦਾ ਦੁੱਧ ਨਾਲ ਨਹਾਈ ਜਾ, ਇੰਨਾ ਦੁੱਧ ਦੇਣਾ, ਭਾਵੇਂ ਜਿੱਥੋਂ ਮਰਜ਼ੀ ਵੇਚੀ ਜਾ ਜਾ ਕੇ।
ਚੱਲ ਠੀਕ ਆ ਫਿਰ, ਜੇ ਤੂੰ ਰੇਟ ਸਹੀ ਕੀਤਾ।
ਯਾਰ, ਸੁੱਚੇ ਵਪਾਰੀ ਨੇ ਸੌਦਾ ਕੀਤਾ ਨਾ, ਤੈਨੂੰ ਘਾਟਾ ਨਹੀਂ ਪੈਣ ਦਿੰਦਾ। ਦੁੱਧ ਨਾਲ ਭਾਵੇਂ ਤੂੰ ਨਹਾਈ ਜਾਈਂ, ਦੁੱਧ, ਦਹੀਂ, ਲੱਸੀ ਜੋ ਮਰਜ਼ੀ ਖਾਈਂ।
ਚੱਲ ਠੀਕ ਆ।
ਠੀਕ ਆ, ਤੇ ਇਹ ਪੈਸੇ ਹੁਣ ਦੋਗੇ, ਕਦੋਂ ਦੋਗੇ?
ਗੂਗਲ ਪੇ ਕਰ ਦਿੰਦਾ ਮੈਂ ਤੈਨੂੰ।
ਉਹ ਯਾਰ, ਉਹ ਤੇ ਅਮਲੀ ਜਿਹਾ ਹੈਗਾ, ਉਹਦੇ ਕੋਲ ਗੂਗਲ ਪੇ ਥੋੜਾ ਨਾ, ਕੈਸ਼ ਪੈਸੇ ਦੇ, ਕੈਸ਼, ਬਾਕੀ ਮੈਂ ਆਪੇ ਦੇ ਜੂੰਗਾ ਕਿ ਕੱਲ, ਠੀਕ ਹੈ ਨਾ?
ਚੱਲ ਆ 50,000 ਰੁਪਇਆ ਹੈਗਾ ਮੇਰੇ ਕੋਲ, ਲੈ ਲਾ ਫਿਰ ਬਾਕੀ।
ਚੱਲ ਠੀਕ ਆ, ਤੇ ਏਦਾਂ ਕਰ, ਤੂੰ ਨਾ ਗਾਈਂ ਦਾ ਰੱਸਾ ਖੋਲ ਤੇ ਮੈਂ ਉਹਨੂੰ ਪੈਸੇ ਦੇ ਕੇ ਆ ਗਿਆ ਜੀ।
ਚੱਲ ਠੀਕ।
ਠੀਕ ਹੈ। ਇਹ ਰੱਜਿਆ ਪਿਆ ਯਾਰ, ਫਿਰ ਉਹਦਾ ਵੀ ਇਹਨੂੰ 200 ਕੁ ਰੁਪਈਆ ਦੇ ਜਈਏ, ਜੇ ਨਾ ਲਿਆ ਕੇ ਫੇਰ ਸ਼ਰਾਬ ਪੀ ਕੇ ਨਾ ਸੌਂ ਜਾਣਾ, ਪੈਸਿਆਂ ਦਾ ਤੈਨੂੰ ਚੇਤਾ ਭੁੱਲ ਜਾਣਾ। ਮੈਨੂੰ ਲੱਗਦਾ ਪੂਰੀ ਕੁੰਡੀ ਨਾ ਪਾਈਏ ਇਹਦੇ ਤੇ। ਨਹੀਂ ਯਾਰ, ਬੰਦਾ ਇਹ ਵੀ ਮਾਤੜ ਲੱਗਦਾ। ਚਲ ਅੱਧੇ ਪਚੱਧੇ ਦੇ ਜਾਂਦੇ ਆ, ਬਾਕੀ ਬਾਅਦ 'ਚ ਦੇ ਦਾਂਗੇ। ਅੰਕੂ ਭਾ, ਓ ਅੰਕੂ ਭਾ, ਤਾਂਹ ਉੱਠ ਮੇਰਾ ਵੀਰ। ਉੱਠ ਉੱਠ, ਪੈਸੇ ਫੜ ਪੈਸੇ। ਆ ਤੇਰੀ ਗਾਈਂ ਵਿਕਾਤੀ ਮੈਂ।
ਹਾਂ।
ਗਾਈਂ ਵਿਕਾਤੀ ਤੇਰੀ ਮੈਂ। ਤੇ ਮੇਰੀ ਗੱਲ ਸੁਣ, ਸ਼ਰਾਬ ਨਾ ਪੀਵੀਂ, ਠੀਕ ਹੈ? ਇਹ ਨਾ ਤੂੰ ਸਾਰੇ ਪੈਸੇ ਸ਼ਰਾਬ ਪੀ ਜੇ, ਬਾਹਰ ਤੇਰੇ ਬਾਈ ਮੁੰਡੇ ਭੁੱਖੇ ਮਰ ਜਾਣ। ਆ ਪੈਸੇ ਫੜ। ਆ 20,000 ਰੁਪਈਆ ਤੇਰੇ ਹੱਥ 'ਚ ਹੀ, ਠੀਕ ਹੈ ਨਾ?
ਠੀਕ।
ਤੇ ਗਾਈਂ ਆਪਾਂ ਲੈ ਚੱਲੇ ਈ, ਠੀਕ ਆ? ਤੇ ਬਾਕੀ ਜਿਹੜਾ ਤੇਰਾ 9000 ਰੁਪਈਆ ਮੈਂ ਤੈਨੂੰ ਆ ਕੇ ਫੜਾ ਦੇਣਾ, ਕੱਲ ਸ਼ਾਮਾਂ ਨੂੰ ਫੜਾ ਦੇਣਾ, ਠੀਕ ਹੈ?
ਠੀਕ ਆ ਮੰਗੇ।
ਸੌਂ, ਤੇਰੀ ਲੱਥ ਜੂਗੀ, ਸੌਂ ਜਾ ਤੂੰ, ਸੌਂ ਜਾ।
ਠੀਕ ਆ ਸੱਜੇ।
ਲੈ ਵੀ ਪੈ ਗਈ ਕੁੰਡੀ। 50,000 ਉਹਨੇ ਦੇ ਦਿੱਤਾ ਸੀ, 25,000 ਰੁਪਈਆ ਉਹਦੇ ਕੋਲ ਲੈਣ ਵਾਲਾ ਰਹਿ ਗਿਆ, ਉਹਦੇ ਚ 9000 ਆਪਾਂ ਇਹਨੂੰ ਦੇ ਦੇਣਾ ਤੇ ਮੋਟਰਸਾਈਕਲ ਦੀ ਸਾਈ ਦਈਏ ਜਾ ਕੇ ਹੁਣ। ਬਿੱਲੀ ਭਾ, ਪੈਸੇ ਮੈਂ ਦੇ ਆਇਆ ਈ ਆ ਤੇ ਗਾਈਂ ਖੋਲ, ਲੈ ਕੇ ਚੱਲੀਏ। ਖੋਲ, ਖੋਲ ਗਾਈਂ।
ਚੱਲ ਫੜ ਫਿਰ।
ਖੋਲ। ਚੱਲ ਕਰ ਮਾਰੀਏ ਪਰਾਂ। ਹੋ ਪਰਾਂ ਨੂੰ। ਡਰਦਾ ਕਿਉਂ ਆ? ਖੋਲ ਆ, ਨਹੀਂ ਮਾਰਦੀ।
ਮੈਂ ਕਾਹਤੋਂ ਡਰਨਾ?
ਤੂੰ ਤੇ ਕਹਿੰਦਾ ਸੁੱਚਾ ਗਾਈ ਸੀਲ ਆ ਤੇ ਮਾਰਦੀ ਬੜਾ ਭਰਾ, ਮੇਰਾ ਕੰਨ ਲਾਹ ਦੇਣ ਲੱਗੀ ਆ।
ਕੰਨ ਲੱਥਾ ਤੇ ਨਹੀਂ ਨਾ, ਕੋਈ ਗੱਲ ਨਹੀਂ ਹੈ, ਕੰਨ ਮਾੜੀ ਜੀ ਸੱਟ ਲੱਗੀ ਹੈ, ਦੁੱਧ ਪੀ, ਬੜਾ ਤਾਕਤ ਵਾਲਾ ਦੁੱਧ ਆ। ਉਹ ਨਹੀਂ ਹੁੰਦਾ, ਮੈਂ ਖੋਲ ਕੇ ਖੜਦਾ ਵਾ, ਮੈਂ ਖੋਲ ਕੇ ਖੜਦਾ ਆ, ਟੈਨਸ਼ਨ ਕਿਉਂ ਲੈਣਾ? ਆ ਚੱਲ ਤੇਰੇ ਘਰ ਬੰਨੀਏ ਜਾ ਕੇ।
ਘਰ ਬੰਨ੍ਹ ਦੀਂ ਮੇਰੇ ਵਾਲਾ ਭਰਾ, ਭਈਆ ਕੋਈ ਰੱਖੂੰ ਮੈਂ ਤਾਂ।
ਗਾਈ ਤੇ ਪੂਰੀ ਸੀਲ ਆ, ਗਾਈ ਨਹੀਂ ਤੈਨੂੰ ਕੁਝ ਵੀ ਤੈਨੂੰ ਐਤਕੀ ਲੱਤ ਲੁੱਤ ਮਾਰ।
ਮੇਰਾ ਗੱਲ ਲਾਹ ਦੇਣ ਲੱਗੀ ਮੇਰੀ ਤੇ।
ਗੱਲ ਇਹਦਾ ਦੁੱਧ ਵੇਖ ਕਿੰਨਾ ਤਾਕਤ ਵਾਲਾ, ਇਹਦਾ ਦੁੱਧ ਪੀ ਕੇ ਦਾਰਾ ਸਿੰਘ ਭਲਵਾਨ ਬਣਿਆ, ਇਹਨੇ ਦੂਜਾ ਜਨਮ ਲੈ ਕੇ ਆਈ ਆ ਗਾਈ।